ਮੁੱਖ ਚੋਣ ਦਫ਼ਤਰ ਖੋਲ੍ਹਿਆ ਸਰਦਾਰ ਬਲਕੌਰ ਸਿੰਘ ਨੇ। ਉਹ ਮੁੱਖ ਚੋਣ ਦਫ਼ਤਰ ਖੋਲ੍ਹ ਕੇ ਮੇਰੇ ਖਿਆਲ ਨਾਲ ਸਾਨੂੰ ਬੜਾ ਹੌਸਲਾ ਦਿੱਤਾ ਹੈ ਤੇ ਅਸੀਂ ਇਹ ਸਮਝਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਸਾਰੇ ਹੀ ਕਾਂਗਰਸ ਇਕਜੁੱਟ ਹੋ ਕੇ ਇੱਕ ਝੰਡੇ ਦੇ ਨੀਚੇ ਮਿਹਨਤ ਕਰਕੇ ਕਾਂਗਰਸ ਨੂੰ ਵੱਡੀ ਜਿੱਤ ਮਾਨਸੇ ਜ਼ਿਲ੍ਹੇ ਚੋਂ ਤੇ ਸਮੁੱਚੇ ਬਠਿੰਡਾ ਪਾਰਲੀਮੈਂਟ ਚੋਂ ਦਿਵਾਉਣਗੇ।
ਜੀ ਧਰਮਿੰਦਰ ਜੀ, ਤੁਸੀਂ ਐਨਡੀਏ ਦੇ ਵਿੱਚ ਸ਼ਾਮਲ ਹੋ, ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੈ, ਲੇਕਿਨ ਸਿੱਧੂ ਮੂਸੇਵਾਲਾ ਜਿਹੜਾ ਕਸੂਰ ਹੈ, ਉਹ ਆਮ ਆਦਮੀ ਪਾਰਟੀ ਦੇ ਸਪੈਸ਼ਲ ਜਿਹੜਾ ਕਾਨੂੰਨ ਅੰਦਰ ਦੇ ਉਹਦਾ ਦੱਸਿਆ ਜਾ ਰਿਹਾ। ਕੀ ਫਿਰ ਤੁਸੀਂ ਇਸ ਤਰ੍ਹਾਂ ਇਹਨਾਂ ਨੂੰ ਕਿਸ ਤਰ੍ਹਾਂ ਇਨਸਾਫ ਦਿਵਾਓਗੇ ਜਦੋਂ ਤੁਹਾਡੇ ਨਾਲ ਰਲੇ ਨੇ?
ਦੇਖੋ, ਜਦੋਂ ਅਸੀਂ ਪਾਰਲੀਮੈਂਟ 'ਚ ਜਾਵਾਂਗੇ, ਉਦੋਂ ਅਸੀਂ ਆਵਾਜ਼ ਉਠਾ ਕੇ ਪੰਜਾਬ ਸਰਕਾਰ ਨੂੰ ਤੇ ਦਿੱਲੀ ਸਰਕਾਰ ਨੂੰ ਮਜਬੂਰ ਕਰਾਂਗੇ। ਇਕੱਲਾ ਮੈਂ ਨਹੀਂ, ਮੇਰੇ ਨਾਲ 12 ਹੋਰ ਕਾਂਗਰਸ ਦੇ ਐਮਪੀ ਦਿੱਲੀ ਜਾਣਗੇ। ਅਸੀਂ ਜਦੋਂ ਉੱਥੇ ਦਬਾਅ ਪਾ ਕੇ ਇਸ ਗੱਲ ਨੂੰ ਜ਼ੋਰ ਨਾਲ ਚੱਕ ਕੇ ਏਜੰਸੀਆਂ ਨੂੰ ਕਹਾਂਗੇ ਕਿ ਸਾਨੂੰ ਰਹਿ ਗਏ ਨੇ, ਉਹਨਾਂ ਨੂੰ ਫੜ ਕੇ ਅੰਦਰ ਦੇ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ।
ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ? ਕਿਉਂਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਵੀ ਜਿਹੜੇ ਦੋਸ਼ੀ ਨੇ ਉਹਨਾਂ ਉੱਤੇ ਕਾਰਵਾਈ ਕੀਤੀ ਜਾਵੇ, ਫਿਰ ਸਿੱਟ ਬਿਠਾਉਣ ਦੀ ਕੀ ਲੋੜ ਪਊਗੀ?
ਕੀ?
ਸੁਪਰੀਮ ਕੋਰਟ ਨੇ ਸਿੱਧੂ ਮੂਸੇ ਵਾਲੇ ਦੇ ਕੇਸ ਦੇ ਵਿੱਚ ਕਹਿ ਦਿੱਤਾ ਹੈ ਵੀ ਇਹ ਅਣਗਹਿਲੀ ਹੋਈ ਆ ਸਰਕਾਰ ਤੋਂ, ਫਿਰ ਸਿੱਟ ਬਿਠਾਉਣ ਦੀ ਕਿਉਂ ਲੋੜ ਪਊਗੀ?
ਮੈਂ ਕਿਹਾ ਜਿਹੜੀ ਸਿੱਟ ਪਹਿਲਾਂ ਬੈਠੀ ਹੋਈ ਹੈ, ਉਹਨੇ ਹਲੇ ਚਾਰ ਜਾਂ ਨੌ ਬੰਦੇ ਹਲੇ ਫੜਨੇ ਨੇ। ਸੁਪਰੀਮ ਕੋਰਟ ਨੇ ਤਾਂ ਫੜਨੇ ਨਹੀਂ, ਫੜਨੇ ਤਾਂ ਪੁਲਿਸ ਨੇ ਹੈ ਨਾ। ਫੜਦੇ ਤਾਂ ਪੁਲਿਸ ਨੇ ਹੈ ਕਿ ਨਹੀਂ? ਫਿਰ ਪੁਲਿਸ ਫੜ ਕੇ ਉਹਨਾਂ ਨੂੰ ਅੰਦਰ ਕਰੂਗੀ ਤਾਂ ਸਾਨੂੰ ਇਨਸਾਫ ਮਿਲੇਗਾ। ਫਿਰ ਸੁਪਰੀਮ ਕੋਰਟ ਆਉਂਦਾ, ਸੁਪਰੀਮ ਕੋਰਟ ਨੇ ਆਦੇਸ਼ ਕੀਤੇ ਨੇ ਕਿ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ।
ਸਿੱਧੂ ਸਾਹਿਬ, ਕਿਵੇਂ ਦੇਖਦੇ ਹੋ ਪੂਰੇ ਇਸ ਨੂੰ?
ਸਾਰੇ ਕਾਂਗਰਸੀ ਇੱਕ ਮੰਚ ਤੇ ਇਕੱਠੇ ਕਰ ਲਏ।
ਬਿਲਕੁਲ।
ਕਿਹਦੇ ਨਾਲ ਮੁਕਾਬਲਾ ਦੇਖਦੇ ਹੋ ਤੁਸੀਂ ਇੱਥੋਂ?
ਦੇਖੋ, ਅਸੀਂ ਆਪਦੇ ਜ਼ੋਰ ਨਾਲ, ਆਪਦੀ ਤਾਕਤ ਨਾਲ ਇਹ ਇਲੈਕਸ਼ਨ ਲੜ ਰਹੇ ਹਾਂ। ਤੇ ਅਸੀਂ
ਮੈਂ ਤਾਂ ਬਾਈਟ ਤਾਂ ਕਰੀ ਰਿਹਾ, ਇੱਥੋਂ ਮੈਂ ਬਾਈਟ ਛੱਡ ਦਿੰਦਾ, ਮੇਰਾ ਮਾਈਕ ਲੱਗਿਆ
ਤੇ ਪਿੱਛੇ ਮੁੜ ਕੇ ਨਹੀਂ ਦੇਖਿਆ ਕਿ 2, 3 ਤੇ 4 ਤੇ ਕੌਣ ਹੈ।
ਸਿੱਧੂ ਸਾਹਿਬ, ਚਾਰ ਮੁਕਾਬਲਾ ਔਰ
ਇੱਕ ਜਣਾ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਬਠਿੰਡੇ ਦੇ ਜਿਹੜੇ ਠੱਗਾ ਮਹਿਸੂਸ ਕਰ ਰਹੇ ਨੇ?
ਕੀ ਠੱਗਾ ਮਹਿਸੂਸ ਕਰ ਰਹੇ ਨੇ?
ਜਿਹੜੇ ਵੋਟਰ ਸਭ ਦੂਜੀਆਂ ਪਾਰਟੀਆਂ ਤੋਂ ਠੱਗਿਆ ਮਹਿਸੂਸ ਕਰ ਰਹੇ, ਕੀ
ਹਾਂ, ਦੇਖੋ, ਸਭ ਤੋਂ ਵੱਡਾ ਠੱਗਿਆ ਮਹਿਸੂਸ ਕਰ ਰਹੇ ਨੇ ਆਮ ਆਦਮੀ ਪਾਰਟੀ ਝਾੜੂ ਵਾਲੇ ਤੋਂ। ਜਿਹੜੇ ਵਾਅਦੇ ਉਹਨਾਂ ਨੇ 2 ਸਾਲ ਪਹਿਲਾਂ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਤੇ ਜਿੱਥੇ ਤੱਕ ਅਕਾਲੀ ਦਲ ਦੀ ਗੱਲ ਹੈ, ਦੇਖੋ, 15 ਸਾਲ ਇੱਕ ਨੂੰ ਐਮਪੀ ਬਣਾ ਕੇ ਬਠਿੰਡਾ ਪਾਰਲੀਮੈਂਟ ਦੇ ਲੋਕਾਂ ਨੇ ਦਿੱਲੀ ਭੇਜਿਆ, ਪਰ ਉਹਨਾਂ ਨੇ ਨਾ ਕਿਸਾਨੀ ਦਾ ਹੱਥ ਫੜਿਆ, ਨਾ ਮਾਨਸੇ ਜ਼ਿਲ੍ਹੇ ਦਾ ਹੱਥ ਫੜਿਆ। ਅੱਜ ਮਾਨਸੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਇੱਕ ਪ੍ਰੋਜੈਕਟ ਬੀਬਾ ਹਰਸਿਮਰਤ ਕੌਰ ਦੱਸਦੇ ਕਿ ਮੈਂ ਇੱਥੇ ਲੈ ਕੇ ਆਈ ਹਾਂ।
ਕੋਈ ਇੱਕ ਲੜਕੇ ਨੂੰ, ਨੌਜਵਾਨ ਮੇਰੇ ਬੱਚੇ ਨੂੰ, ਕਿਸੇ ਮੇਰੀ ਬੱਚੀ ਨੂੰ ਕੋਈ ਨੌਕਰੀ ਦਿੱਤੀ ਹੋਵੇ। ਮਾਨਸਾ ਸ਼ਹਿਰ ਵਿੱਚ ਜਿੰਨੀ ਗੰਦਗੀ ਆ ਸੀਵਰੇਜ ਕਰਕੇ, ਡੰਪ ਕਰਕੇ ਫੈਲੀ ਹੈ, ਕਿ ਇਹਨੂੰ ਇਹ ਦਿਖਦਾ ਨਹੀਂ ਸੀ ਕਿ ਕੁਝ ਪੈਸੇ ਇੱਥੋਂ ਫੰਡ, ਕਰੋੜਾਂ ਰੁਪਇਆ ਫੰਡ ਐਮਪੀ ਲੈਡ ਚੋਂ ਮਿਲਦਾ ਹੈ, ਕਿ ਇੱਥੇ ਲਾ ਕੇ ਲੋਕਾਂ ਦੀ ਜ਼ਿੰਦਗੀ ਬਿਹਤਰ ਨਹੀਂ ਕਰਨਾ ਚਾਹੀਦਾ? ਬਠਿੰਡਾ ਸ਼ਹਿਰ, ਆਪਣਾ ਮਾਨਸਾ ਸ਼ਹਿਰ, ਸਮੁੱਚਾ ਮਾਨਸਾ ਡਿਸਟ੍ਰਿਕਟ ਇਹਨੇ ਅੱਗੇ ਆਪਦੇ ਪੀਏ ਦੇ ਹਵਾਲੇ ਕੀਤਾ ਹੋਇਆ ਸੀ ਤੇ ਵੋਟਾਂ ਲੋਕਾਂ ਨੇ ਪੀਏ ਨੂੰ ਨਹੀਂ ਪਾਈਆਂ, ਲੋਕਾਂ ਨੇ ਵੋਟਾਂ ਹਰਸਿਮਰਤ ਨੂੰ ਪਾਈਆਂ ਸੀ। ਤੇ ਹੁਣ ਉਹਦਾ ਜਵਾਬ ਇਹ ਵੋਟਾਂ 'ਚ ਦੇਣਗੇ, ਜਦੋਂ ਇਹਨੂੰ ਬੁਰੀ ਤਰ੍ਹਾਂ ਹਾਰ ਇੱਥੋਂ ਮਿਲ ਕੇ ਇਹ ਹਾਰ ਕੇ ਤੀਜੇ ਨੰਬਰ ਤੇ।
ਸਿੱਧੂ ਸਾਹਿਬ, ਅੰਤਰਰਾਸ਼ਟਰੀ ਵਪਾਰ ਵਾਸਤੇ ਕੀ ਤੁਸੀਂ ਕੋਸ਼ਿਸ਼ ਕਰੋਗੇ ਪੰਜਾਬ ਦੇ ਵਿੱਚ ਬਾਰਡਰ ਖੋਲ੍ਹੇ ਜਾਣ?
ਬਿਲਕੁਲ ਖੋਲ੍ਹੇ ਜਾਣੇ ਚਾਹੀਦੇ ਨੇ। ਅਸੀਂ ਜਿਹੜਾ ਪਾਰਲੀਮੈਂਟ 'ਚ ਜਾਵਾਂਗੇ, ਅਸੀਂ ਪੰਜਾਬ ਦਾ ਹਰ ਮੁੱਦਾ ਉਠਾਵਾਂਗੇ ਤੇ ਜੇ ਅੱਜ ਬਾਰਡਰ ਖੁੱਲ੍ਹਦੇ ਨੇ ਤੇ ਪੰਜਾਬ ਦਾ ਵਪਾਰੀ, ਪੰਜਾਬ ਦਾ ਕਿਸਾਨ ਸਿੱਧੇ ਤੌਰ ਤੇ ਆਪਦਾ ਇੱਥੇ ਜਿਹੜਾ ਪ੍ਰੋਡਿਊਸ ਹੈ, ਉਹ ਅੱਗੇ ਇਕੱਲਾ ਪਾਕਿਸਤਾਨ ਨਹੀਂ, ਸੈਂਟਰਲ ਏਸ਼ੀਆ ਤੱਕ, ਅਫਗਾਨਿਸਤਾਨ ਤੱਕ ਭੇਜ ਸਕਦਾ।
ਸਿੱਧੂ ਸਾਹਿਬ, ਪੰਜਾਬ ਦੇ ਲੋਕ ਅਫੀਮ ਤੇ ਭੁੱਕੀ ਦੀ ਖੇਤੀ ਦੀ ਮੰਗ ਕਰਦੇ ਆ, ਮੁੱਦਾ ਉਠਾਓਗੇ ਪਾਰਟੀ?
ਦੇਖੋ ਜੀ, ਇਸ ਚੀਜ਼ ਨੂੰ ਵਿਚਾਰਨ ਦੀ ਲੋੜ ਹੈ। ਮੈਂ ਇਕੱਲਾ ਇਸ ਦਾ ਨਾ ਹਾਂ ਕਰ ਸਕਦਾ, ਨਾ ਨਾ ਕਰ। ਦੇਖੋ, ਇਹਦੇ ਪਿੱਛੇ ਬਹੁਤ ਕੁਝ ਸੋਚਣ ਦੀ ਲੋੜ ਹੈ, ਕਿਉਂਕਿ ਸਮਾਜਿਕ ਸਮੱਸਿਆ ਵੀ ਹੈਗੀ। ਪਹਿਲਾਂ ਤਾਂ ਦਾਰੂ ਹੀ ਸਮਾਜਿਕ ਸਮੱਸਿਆ ਬਣੀ ਪਈ ਹੈ ਤੇ ਹੁਣ ਜੇ ਤੁਸੀਂ ਭੁੱਕੀ ਤੇ ਅਫੀਮ ਦੀ ਗੱਲ ਕਰਦੇ ਹੋਗੇ, ਕਿਤੇ ਹੋਰ ਕੰਮ ਖਰਾਬ ਨਾ ਹੋ ਜਾਏ। ਇਸ ਚੀਜ਼ ਨੂੰ ਵਿਚਾਰ ਕੇ, ਸੋਚ ਕੇ ਫਿਰ ਕੋਈ ਫੈਸਲਾ ਲੈਣ ਦੀ ਲੋੜ ਹੈ।
ਰਾਜਿਆਂ ਵੇਲੇ ਪੰਜਾਬ ਦੇ ਵਿੱਚ ਅਫੀਮ ਦਾ ਧੰਦਾ ਹੁੰਦਾ ਸੀਗਾ, ਹੁਣ ਕਿਉਂ ਨਹੀਂ ਹੋ ਸਕਦਾ?
ਕਦੋਂ ਜੀ?
ਰਾਜਿਆਂ ਵੇਲੇ, ਜਦੋਂ ਰਾਜਾ ਵੇਲੇ ਅਨੰਦਪੁਰ ਸਾਹਿਬ ਦੇ ਵਿੱਚ ਅਫੀਮ ਦਾ ਧੰਦਾ ਹੁੰਦਾ ਸੀ।
ਦੇਖੋ ਜੀ, ਦੇਖੋ, ਹੁਣ ਡੈਮੋਕ੍ਰੇਸੀ ਹੈ, ਹੁਣ ਰਾਜੇ ਮਹਾਰਾਜੇ ਦਾ ਰਾਜ ਨਹੀਂ ਰਿਹਾ। ਹੁਣ ਜੋ ਲੋਕਾਂ ਦਾ ਮਨ ਹੁੰਦਾ ਹੈ, ਉਸ ਦਾ ਫਤਵਾ ਮਿਲਦਾ ਹੈ, ਉਸ ਤੇ ਫੈਸਲਾ ਹੁੰਦਾ ਹੈ। ਅੱਜ ਦੀ ਘੜੀ ਲੋਕੀ ਨਹੀਂ ਚਾਹੁੰਦੇ ਕਿ ਨੌਜਵਾਨੀ ਨਸ਼ੇ 'ਚ ਡੁੱਬੇ। ਅਸੀਂ ਤਾਂ ਚਿੱਟੇ ਦੇ ਉਲਟ ਲੜਾਈ ਲੜ ਰਹੇ ਹਾਂ, ਅਸੀਂ ਗੈਂਗਸਟਰਾਂ ਦੇ ਉਲਟ ਲੜਾਈ ਲੜ ਰਹੇ ਹਾਂ, ਜਿਨ੍ਹਾਂ ਨੇ ਸਮਾਜ ਨੂੰ ਇੱਥੇ ਬਰਬਾਦ ਕੀਤਾ ਹੈ। ਸੋ ਇਸ ਕਰਕੇ ਗੱਲਾਂ ਉਹੀ ਆਪਾਂ ਕਰਦੇ ਹਾਂ ਜਿਹੜਾ ਕਿ ਸਮਾਜ ਨੂੰ ਉੱਚਾ ਚੱਕ ਸਕੇ। ਹਾਂਜੀ, ਗਲਤ ਹੈ। ਦੇਖੋ, ਆਪਣਾ ਸੰਵਿਧਾਨ ਖਤਰੇ 'ਚ ਹੈ। ਜੇ ਬੀਜੇਪੀ ਮੁੜ ਦੁਬਾਰਾ ਵਾਪਸ ਆ ਜਾਂਦੀ ਹੈ, ਆਪਣਾ ਸੰਵਿਧਾਨ ਖਤਰੇ 'ਚ ਪੈ ਜਾਣਾ ਹੈ। ਖਾਸ ਕਰਕੇ ਜਿਹੜੀਆਂ ਮਿਨੋਰਿਟੀਜ਼ ਨੇ, ਬੇਸ਼ੱਕ ਸਿੱਖ, ਆਪਣਾ ਮੁਸਲਮਾਨ, ਕ੍ਰਿਸਚਨ, ਜੈਨ, ਇਹਨਾਂ ਨੂੰ ਖਤਰਾ ਹੋ ਜਾਊਗਾ, ਕਿਉਂਕਿ ਜਿਹੜਾ ਕੋਈ ਮੈਜੋਰਿਟੀ ਦੀ ਗੱਲ ਕਰਦਾ, ਕੋਈ ਮੈਜੋਰਿਟੀ ਹਿੰਦੂ ਦੀ ਗੱਲ ਕਰਦਾ, ਇਹ ਚੰਦ ਬੀਜੇਪੀ ਦੇ ਲੋਕ ਨੇ ਜਿਹੜੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ।
ਅਕਾਲੀ ਦਲ ਨੇ ਪੰਥ ਦੇ ਨਾਂ ਤੇ ਵੋਟਾਂ ਮੰਗੀਆਂ ਹੁਣ ਤਾਈਂ, ਕਿਵੇਂ ਕਹੋ ਦੇਖਦੇ ਹੋ?
ਦੇਖੋ ਜੀ, ਅੱਜ ਵੀ ਮੰਗ ਰਹੇ ਨੇ, ਕਿਉਂਕਿ ਉਹਨਾਂ ਦੇ ਸਾਰੇ ਹੋਰ ਏਜੰਡੇ ਫੇਲ ਹੋ ਗਏ। ਹੁਣ ਉਹ ਮੁੜ ਵਾਪਸ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਨੇ, ਜਿਹੜਾ ਕਿ ਮੇਰਾ ਸਮਝਦਾ ਕਿ ਨਹੀਂ ਕਰਦਾ।
ਇੱਕ ਰੋ ਕੇ ਅਪੀਲ ਵੀ ਕੀਤੀ ਸੀ ਬੀਬਾ ਨੇ, ਕਿਵੇਂ ਦੇਖਦੇ ਹੋ?
ਹਲੇ ਕਈ ਵਾਰ
ਸਿੱਧੂ ਸਾਹਿਬ, ਆਪਾਂ ਕਿਹੜੇ ਏਜੰਡੇ ਲੈ ਕੇ, ਸਿੱਧੂ ਸਾਹਿਬ, ਆਪਾਂ ਕਿਹੜੇ ਏਜੰਡੇ ਲੈ ਕੇ ਜਾ ਰਹੇ ਹਾਂ ਪੰਜਾਬ ਲੋਕਾਂ ਕੋਲੇ?
ਦੇਖੋ, ਬਹੁਤ ਇੱਕ ਤਾਂ ਏਜੰਡਾ ਜੇ ਮਾਨਸੇ 'ਚ ਬੈਠੇ ਆ ਸ਼ਹਿਰ ਦਾ ਕਿੱਡਾ ਵੱਡਾ ਏਜੰਡਾ ਹੈ। ਮੇਰੇ ਛੋਟੇ ਭਰਾ ਦਾ ਇਨਸਾਫ, ਸਿੱਧੂ ਮੂਸੇਵਾਲੇ ਦਾ ਕਿੱਡਾ ਵੱਡਾ ਏਜੰਡਾ ਹੈ। ਸੋ ਇਹ ਜੇ ਬਹੁਤ ਏਜੰਡੇ ਨੇ, ਇੱਕ ਵਿਜ਼ਨ ਡਾਕੂਮੈਂਟ ਅਸੀਂ ਬਣਾ ਰਹੇ ਹਾਂ ਸਭ ਤੋਂ ਪੁੱਛ ਕੇ, ਉਹ ਵਿਜ਼ਨ ਡਾਕੂਮੈਂਟ ਤੁਹਾਡੇ ਸਾਹਮਣੇ ਲਿਆਵਾਂਗੇ।
ਓਕੇ ਜੀ, ਓਕੇ, ਡਨ ਡਨ।